ਰਾਜਸਥਾਨ ਦੇ ਬੱਤੀ ਸਾਲ ਦੇ ਇੱਕ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਅਮਿਤ ਨਾਂ ਦੇ ਵਿਅਕਤੀ ਪੰਜਾਬ ਦੇ ਵਿੱਚ ਇੱਕ ਲੋਟਰੀ ਖਰੀਦਦੇ ਆ ਤੇ ਲੋਟਰੀ ਦੇ ਵਿੱਚ ਗਿਆਰਾਂ ਕਰੋੜ ਰੁਪਏ ਦੀ ਰਾਸ਼ੀ ਜਿੱਤ ਜਾਂਦੇ ਆ, ਨਾਲ ਦੀ ਨਾਲ ਹੀ ਪੂਰੇ YouTube ਦੇ ਉੱਪਰ ਮਸ਼ਹੂਰ ਹੋ ਜਾਂਦੇ ਆ। ਉਸ ਤੋਂ ਬਾਅਦ ਉਹ ਇਹ ਕਹਿੰਦੇ ਆ ਕਿ ਮੈਂ ਆਪਣੇ ਇੱਕ ਦੋਸਤ ਦੀਆਂ ਦੋ ਧੀਆਂ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਇਨਾਮ ਦੇ ਵਿੱਚ ਦੇ ਦੂੰਗਾ। ਇਹਦੇ ਨਾਲ ਉਹਨਾਂ ਦੀ ਪੂਰੀ ਬੱਲੇ ਬੱਲੇ ਹੋ ਜਾਂਦੀ ਆ।
करोड़ रुपए तो मैं मेरे दोस्त की बच्चियों को दूंगा, पचास पचास लाख रुपए दूंगा क्योंकि वो मेरी बेटियां हैं।
ਹੁਣ ਕਹਾਣੀ ਨਿਕਲ ਕੇ ਇਹ ਆ ਰਹੀ ਆ ਕਿ ਇਹੀ ਅਮਿਤ ਆਪਣੇ ਪੂਰੇ ਪਰਿਵਾਰ ਦੇ ਨਾਲ ਆਪਣੇ ਘਰ ਨੂੰ ਜਿੰਦਾ ਲਾ ਕੇ ਕਿਸੇ ਅਣਦੱਸੀ ਥਾਂ ਦੇ ਉੱਪਰ ਜਾ ਚੁੱਕੇ ਆ। ਮੋਬਾਈਲ ਫੋਨ ਉਹਨਾਂ ਨੇ ਆਪਣਾ ਬੰਦ ਕਰ ਲਿਆ। ਹੁਣ ਇਹਦੇ ਕਾਰਨ ਕੀ ਨੇ? ਇਹਦੇ ਕਾਰਨ ਹੈਗੇ ਆ ਉਹਨਾਂ ਦਾ ਜਿੱਤਿਆ ਹੋਇਆ ਪੈਸਾ। ਕੁਝ ਲੋਕ ਨੇ ਜਿਹੜੇ ਆਪਣੇ ਆਪ ਨੂੰ ਇਨਕਮ ਟੈਕਸ ਦਾ ਆਫੀਸਰ ਦੱਸ ਕੇ ਉਹਨਾਂ ਨੂੰ ਡਰਾ ਧਮਕਾ ਰਹੇ ਆ। ਕੁਝ ਹੋਰ ਲੋਕ ਨੇ ਜਿਹੜੇ ਆਪਣੇ ਆਪ ਨੂੰ ਅਲੱਗ-ਅਲੱਗ ਐਨ ਜੀ ਓਜ਼ ਵਾਲਾ ਦੱਸ ਕੇ ਉਹਨਾਂ ਤੋਂ ਉਹਨਾਂ ਦਾ ਪੈਸਾ ਲੈਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਤੇ ਇਹ ਸਾਰੀ ਚੀਜ਼ ਤੋਂ ਵੀ ਅੱਗੇ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਗੈਂਗਸਟਰ ਦੱਸ ਕੇ ਉਹਨਾਂ ਤੋਂ ਪੈਸੇ ਲੈਣ ਦੀਆਂ ਧਮਕੀਆਂ ਦੇ ਰਹੇ ਆ। ਤਾਂ ਇਹ ਹੈਗਾ ਵਾ ਇੱਕੋ ਦਮ ਪੈਸੇ ਦੇ ਕਰਕੇ ਮਸ਼ਹੂਰ ਹੋ ਜਾਣ ਦੀ ਕਹਾਣੀ ਦਾ ਦੂਸਰਾ ਪਾਸਾ। ਜੇ ਤਿੰਨ ਚੀਜ਼ਾਂ ਨੂੰ ਇੱਕੋ ਲਾਈਨ ਦੇ ਵਿੱਚ ਇਕੱਠੇ ਕਰ ਦਈਏ ਤਾਂ ਅੱਜ ਕੱਲ੍ਹ ਨਤੀਜੇ ਉਹਦੇ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਆ ਰਹੇ। ਅਮਰੀਕਾ, ਟਰੱਕ ਡਰਾਈਵਰ ਤੇ ਪੰਜਾਬੀ ਲੜਕੇ। ਪਿਛਲੇ ਕਾਫੀ ਟਾਈਮ ਤੋਂ ਜੇ ਇਹਨਾਂ ਤਿੰਨੇ ਅੱਖਰਾਂ ਨੂੰ ਜੋੜ ਦਈਏ ਤਾਂ ਬੁਰੀਆਂ ਖਬਰਾਂ ਲਗਾਤਾਰ ਮਿਲ ਰਹੀਆਂ ਨੇ। ਉਸੇ ਤਰ੍ਹਾਂ ਹੀ ਇੱਕ ਹੋਰ ਬੁਰੀ ਖਬਰ ਆ ਚੁੱਕੀ ਆ ਬਿਲਕੁਲ ਇਸੇ ਤਰ੍ਹਾਂ ਦੀ ਹੀ, ਅਮਰੀਕਾ ਦੇ ਕੋਲੋਰਾਡੋ ਤੋਂ। ਤੇਈ ਸਾਲ ਦਾ ਸੁਖਪ੍ਰੀਤ ਸਿੰਘ, ਜਿਹੜਾ ਕਿ ਦੋ ਭੈਣਾਂ ਦਾ ਇਕਲੌਤਾ ਭਾਈ ਆ, ਕੋਲੋਰਾਡੋ ਦੇ ਸੈਨ ਹੁਆਨ ਏਰੀਏ ਦੇ ਵਿੱਚੋਂ, ਜਿਹੜਾ ਕਿ ਪਹਾੜੀ ਏਰੀਆ ਵਾ, ਉਥੋਂ ਟਰੱਕ ਲੈ ਕੇ ਜਾ ਰਿਹਾ ਸੀਗਾ ਹੁਣ ਤੋਂ ਤਕਰੀਬਨ ਦੋ ਜਾਂ ਤਿੰਨ ਦਿਨ ਪਹਿਲਾਂ। ਤੇ ਅਲੱਗ-ਅਲੱਗ ਮੀਡੀਆ ਵਾਲਿਆਂ ਦੀ ਰਿਪੋਰਟ ਦੇ ਮੁਤਾਬਕ ਉਹਦਾ ਜਿਹੜਾ ਟਰੱਕ ਹੁੰਦਾ ਉਹ ਨਾਰਮਲ ਸਪੀਡ ਤੋਂ ਜ਼ਿਆਦਾ ਸਪੀਡ ਦੇ ਉੱਪਰ ਚਲਾਇਆ ਜਾ ਰਿਹਾ ਸੀ। ਇਹ ਐਕਚੁਅਲੀ ਇਹ ਵਾਲੀ ਜਗ੍ਹਾ ਹੈਗੀ ਆ, ਇਹ ਵਾਲਾ ਏਰੀਆ ਵਾ ਜਿੱਥੇ ਟਰੱਕਾਂ ਦੇ ਐਕਸੀਡੈਂਟ ਬਹੁਤ ਹੀ ਜ਼ਿਆਦਾ ਹੁੰਦੇ ਆ ਤੇ ਇਸ ਪੂਰੇ ਏਰੀਏ ਦੇ ਵਿੱਚ ਹੁਣ ਤੋਂ ਪਹਿਲਾਂ ਵੀ ਬਹੁਤ ਸਾਰੇ ਟਰੱਕਾਂ ਦੇ ਹਾਦਸੇ ਹੋ ਚੁੱਕੇ ਆ। ਕੋਲੋਰਾਡੋ ਟਰਾਂਸਪੋਰਟ ਡਿਪਾਰਟਮੈਂਟ ਦੇ ਅਕੋਰਡਿੰਗ ਸਾਲ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸਾਲ ਦੋ ਹਜ਼ਾਰ ਉੱਨੀ ਤੱਕ ਟੋਟਲ ਸੰਤਾਲੀ ਵਾਰੀ ਟਰੱਕਾਂ ਦੇ ਐਕਸੀਡੈਂਟ ਹੋਏ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਵਾਰ ਟਰੱਕ ਡਰਾਈਵਰਾਂ ਦੀ ਮੌਤ ਹੋਈ ਆ। ਤੇ ਇਹਨਾਂ ਹੀ ਬਦਕਿਸਮਤ ਮਰਨ ਵਾਲੇ ਟਰੱਕ ਡਰਾਈਵਰਾਂ ਦੇ ਵਿੱਚ ਇੱਕ ਨਾਮ ਹੋਰ ਜੁੜ ਚੁੱਕਿਆ ਵਾ ਹੁਣ, ਸੁਖਪ੍ਰੀਤ ਸਿੰਘ ਦਾ। ਕੋਲੋਰਾਡੋ ਸਟੇਟ ਪੈਟਰੋਲ ਦੇ ਅਕੋਰਡਿੰਗ ਸੁਖਪ੍ਰੀਤ ਦਾ ਜਿਹੜਾ ਟਰੱਕ ਹੁੰਦਾ ਉਹ ਜਦੋਂ ਢਲਾਨ ਦੇ ਉੱਪਰ ਚੱਲ ਰਿਹਾ, ਸਪੀਡ ਜ਼ਿਆਦਾ ਸੀਗੀ, ਕੰਟਰੋਲ ਨਹੀਂ ਹੋਇਆ ਤੇ ਜਾ ਕੇ ਇੱਕ ਬੈਰੀਅਰ ਦੇ ਨਾਲ ਲੜ ਜਾਂਦਾ ਵਾ ਤੇ ਉਸ ਤੋਂ ਬਾਅਦ ਥੱਲੇ ਡੂੰਘੀ ਖਾਈ ਦੇ ਵਿੱਚ ਡਿੱਗ ਪੈਂਦਾ ਵਾ। ਆਈ ਪੀ ਐਲ ਦਾ ਪੂਰੀ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਰਹਿੰਦੇ ਹੋਏ ਇੰਡੀਅਨਸ ਦੇ ਵਿੱਚ ਕਰੇਜ਼ ਤੇ ਆਈ ਪੀ ਐਲ ਤੋਂ ਬਣਨ ਵਾਲਾ ਬੇਅਥਾਹ ਪੈਸਾ।
ਇਹ ਸਾਰੀਆਂ ਚੀਜ਼ਾਂ ਦੇ ਬਾਰੇ ਚ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵਾ। ਤੇ ਉੱਪਰੋਂ ਆਈ ਪੀ ਐਲ ਦੀਆਂ ਸਭ ਤੋਂ ਮਸ਼ਹੂਰ ਟੀਮਾਂ ਦੇ ਵਿੱਚੋਂ ਇੱਕ ਹੈਗੀ ਆ ਆਰ ਸੀ ਬੀ, ਵਿਰਾਟ ਕੋਹਲੀ ਦੀ ਆਪਣੀ ਟੀਮ, ਜਿਹਦੇ ਵਿੱਚ ਵਿਰਾਟ ਕੋਹਲੀ ਵਰਗੇ ਇੰਡੀਆ ਦੇ ਮਸ਼ਹੂਰ ਪਲੇਅਰ ਖੇਡਦੇ ਆ। ਤੇ ਹੁਣ ਖਬਰ ਇਹ ਆ ਰਹੀ ਆ ਕਿ ਆਰ ਸੀ ਬੀ ਨੂੰ ਵੇਚਿਆ ਜਾ ਰਿਹਾ ਵਾ, ਇਹਦੇ ਬਾਰੇ ਦੇ ਵਿੱਚ ਆਕਸ਼ਨ ਵਗੈਰਾ ਹੋਣੀ ਸ਼ੁਰੂ ਹੋ ਚੁੱਕੀ ਆ। ਤੇ ਆਈ ਪੀ ਐਲ ਦੀਆਂ ਸਾਰੀਆਂ ਟੀਮਾਂ ਦੇ ਵਿੱਚੋਂ ਆਰ ਸੀ ਬੀ ਨੂੰ ਸਭ ਤੋਂ ਜ਼ਿਆਦਾ ਮਹਿੰਗੀ ਟੀਮ ਮੰਨਿਆ ਜਾਂਦਾ। ਆਰ ਸੀ ਬੀ ਦੀ ਟੋਟਲ ਵੈਲਿਊਏਸ਼ਨ ਮੰਨੀ ਗਈ ਆ ਦੋ ਸੌ ਉਣਹੱਤਰ ਮਿਲੀਅਨ ਡਾਲਰ ਦੀ। ਦੂਸਰੇ ਨੰਬਰ ਦੇ ਉੱਪਰ ਹੈਗਾ ਮੁੰਬਈ ਇੰਡੀਅਨਸ ਦੋ ਸੌ ਬਿਆਲੀ ਮਿਲੀਅਨ ਡਾਲਰ ਦੇ ਨਾਲ, ਤੇ ਤੀਸਰੇ ਤੇ ਹੈ ਚੇਨਈ ਸੁਪਰ ਕਿੰਗ ਦੋ ਸੌ ਪੈਂਤੀ ਮਿਲੀਅਨ ਡਾਲਰ। ਪਰ ਹੁਣ ਜਦੋਂ ਆਰ ਸੀ ਬੀ ਨੂੰ ਵੇਚਿਆ ਜਾਊਗਾ ਤਾਂ ਉਹੀ ਇੰਡੀਆ ਦੇ ਕੁਝ ਜਾਣੇ ਪਛਾਣੇ ਨਾਮ, ਪੈਸਿਆਂ ਵਾਲੇ ਧਨਾਢ ਲੋਕਾਂ ਦੇ ਨਾਮ ਸਾਹਮਣੇ ਆ ਰਹੇ ਆ। ਤੇ ਇਹਨਾਂ ਦੇ ਵਿੱਚੋਂ ਜਿਹੜਾ ਇਨਸਾਨ ਸਭ ਤੋਂ ਜ਼ਿਆਦਾ ਮੂਹਰਲੀ ਲਿਸਟ ਦੇ ਵਿੱਚ ਬੈਠਾ, ਉਹ ਹੈ ਇੱਕ ਵਾਰੀ ਫੇਰ ਤੋਂ ਗੌਤਮ ਅਦਾਨੀ। ਆਪਣੀਆਂ ਭਾਰਤ ਦੀਆਂ ਆਂਟੀਆਂ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਹੋ ਰਹੀਆਂ ਨੇ, ਅਲੱਗ-ਅਲੱਗ ਸਟੋਰਾਂ ਦੇ ਉੱਪਰੋਂ ਚੋਰੀ ਕਰਦੇ ਹੋਏ ਫੜੇ ਜਾਣ ਕਰਕੇ। ਹੁਣੇ ਕੁਝ ਦਿਨ ਪਹਿਲਾਂ ਇੱਕ ਖਬਰ ਸ਼ਾਇਦ ਤੁਸੀਂ ਸੁਣੀ ਹੋਊਗੀ ਕਿ ਇੱਕ ਭਾਰਤੀ ਮਹਿਲਾ ਨੇ ਕਿਸੇ ਇੱਕ ਅਮਰੀਕਨ ਪੁਲਿਸ ਅਫਸਰ ਦੇ ਉੱਪਰ ਥੁੱਕ ਤੱਕ ਦਿੱਤਾ ਸੀ। ਤੇ ਇਸ ਵਾਰ ਸੁਰਖੀਆਂ ਦੇ ਵਿੱਚ ਆਉਣ ਦਾ ਟਾਈਮ ਸੀ ਇੱਕ ਪੰਜਾਬੀ ਮਹਿਲਾ ਦਾ, ਜਦੋਂ ਅਮਰੀਕਨ ਪੁਲਿਸ ਵਾਲਿਆਂ ਨੇ ਵਾਸ਼ਿੰਗਟਨ ਦੇ ਵਿੱਚ ਉਹਨੂੰ ਕਿਸੇ ਇੱਕ ਸਟੋਰ ਦੇ ਵਿੱਚੋਂ ਚੋਰੀ ਕਰਦੇ ਹੋਏ ਫੜਿਆ। ਤੇ ਜਦੋਂ ਉਸ ਤੋਂ ਬਾਅਦ ਉਹਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਇਹ ਵੀ ਕਹਿਤਾ ਕਿ ਮੈਨੂੰ ਸਿਰਫ ਚੋਰੀ ਕਰਨੀ ਆਉਂਦੀ ਹੈ, ਇੰਗਲਿਸ਼ ਬੋਲਣੀ ਤਾਂ ਮੈਨੂੰ ਆਉਂਦੀ ਨਹੀਂ। ਵੈਸੇ ਵੀ ਚੋਰੀ ਕਰਨ ਦੇ ਲਈ ਤੁਹਾਨੂੰ ਕਿਸੇ ਵੀ ਜਗ੍ਹਾ ਦੀ ਭਾਸ਼ਾ ਸਿੱਖਣ ਦੀ ਲੋੜ ਕੋਈ ਨਹੀਂ ਹੈਗੀ। ਤਾਂ ਇਸੇ ਕਰਕੇ ਇਸ ਤੋਂ ਬਾਅਦ ਇਸ ਮਹਿਲਾ ਨੇ ਆਪਣੀ ਬੇਟੀ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕੀਤੀ, ਬੇਟੀ ਨੂੰ ਉੱਥੇ ਬੁਲਾਇਆ ਜਾਂਦਾ ਤੇ ਇਸ ਤੋਂ ਬਾਅਦ ਅੱਗੇ ਸਾਰੀ ਦੀ ਸਾਰੀ ਕਾਰਵਾਈ ਕੀਤੀ ਜਾਂਦੀ ਆ। ਤੇਜ਼ ਰਫ਼ਤਾਰ ਗੱਡੀਆਂ ਤੇ ਉਹਨਾਂ ਦੇ ਨਾਲ ਹੋਣ ਵਾਲੇ ਐਕਸੀਡੈਂਟ ਤੇ ਨਾਲ ਦੀ ਨਾਲ ਹੀ ਮੌਤਾਂ, ਜਿੰਨੇ ਮਰਜ਼ੀ ਵੀਡੀਓ YouTube ਦੇ ਉੱਪਰ ਦੇਖ ਲਓ, ਕੋਈ ਕਮੀ ਨਹੀਂ। ਕੱਲ੍ਹ ਵੀ ਆਪਾਂ ਦੇਖਿਆ ਸ਼ਾਇਦ ਜੈਤੋ ਦੇ ਨੇੜੇ ਇੱਕ ਬਹੁਤ ਹੀ ਵੱਡਾ ਹਾਦਸਾ ਹੋਇਆ ਵਾ ਹੋਂਡਾ ਸਿਟੀ ਕਾਰ ਦਾ। ਸੱਤ ਜਾਣੇ ਕਾਰ ਦੇ ਵਿੱਚ ਸੀਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਉਸੇ ਟਾਈਮ ਮੌਤ ਹੋ ਗਈ। ਇਸੇ ਤਰ੍ਹਾਂ ਦਾ ਹੀ ਇੱਕ ਹੋਰ ਬਹੁਤ ਹੀ ਜ਼ਿਆਦਾ ਦਿਲ ਦੁਖਾਵਾਂ ਹਾਦਸਾ ਹੋਇਆ ਵਾ ਯੂਪੀ ਦੇ ਸ਼ਾਮਲੀ ਡਿਸਟ੍ਰਿਕਟ ਦੇ ਇੱਕ ਪਰਿਵਾਰ ਦੇ ਨਾਲ। ਇੰਨੀ ਕੁ ਵੱਡੀ ਟ੍ਰੈਜੇਡੀ ਹੋਈ ਆ ਇੱਕ ਪਰਿਵਾਰ ਦੇ ਨਾਲ, ਜਿੱਥੇ ਇੱਕ ਪਾਸੇ ਨੌਜਵਾਨਾਂ ਦੀ ਗਲਤੀ ਦੇ ਉੱਪਰ ਉਹਨਾਂ ਦੇ ਉੱਪਰ ਗੁੱਸਾ ਵੀ ਆਊਗਾ, ਦੂਸਰੇ ਪਾਸੇ ਪਰਿਵਾਰ ਵਾਲਿਆਂ ਦੇ ਨਾਲ ਹਮਦਰਦੀ ਵੀ ਹੋਊਗੀ ਕਿ ਇਹ ਕੀ ਭਾਣਾ ਵਰਤ ਗਿਆ। ਭਾਵੇਂ ਕਿ ਭਾਣਾ ਨਹੀਂ ਵਰਤਿਆ, ਉਹਨਾਂ ਦੀ ਆਪਣੀ ਗਲਤੀ ਸੀ। ਲੰਘੀ ਨੌਂ ਤਰੀਕ ਨੂੰ ਪਰਮਜੀਤ ਮੋਰ ਨਾਮ ਦੇ ਇੱਕ ਨੌਜਵਾਨ ਦਾ ਵਿਆਹ ਰੱਖਿਆ ਗਿਆ ਸੀ। ਇਸ ਤੋਂ ਸਿਰਫ ਦੋ ਦਿਨ ਪਹਿਲਾਂ ਉਹ ਆਪਣੇ ਤਿੰਨ ਕਜ਼ਨਸ ਦੇ ਨਾਲ ਹਰਿਦੁਆਰ ਗੰਗਾ ਦੇ ਵਿੱਚ ਇਸ਼ਨਾਨ ਕਰਨ ਜਾਂਦਾ ਵਾ। ਇਹਨਾਂ ਦੇ ਨਾਮ ਨੇ ਸਾਹਿਲ, ਵਿਵੇਕ ਤੇ ਆਸ਼ੀਸ਼। ਪਹਿਲੀ ਚੀਜ਼ ਇੱਥੇ ਇਹ ਹੈਗੀ ਆ, ਇਹ ਸਾਰੇ ਆਪਸ ਦੇ ਵਿੱਚ ਚਾਚਿਆਂ ਤਾਇਆਂ ਦੇ ਮੁੰਡੇ ਨੇ। ਅਗਲੀ ਚੀਜ਼ ਇਹ ਆ, ਇਹ ਸਾਰੇ ਦੇ ਸਾਰੇ ਜਿਹੜੇ ਲੜਕੇ ਨੇ ਆਪਣੇ ਆਪਣੇ ਘਰ ਦਾ ਸਿਰਫ ਕੱਲਾ ਕੱਲਾ ਜੀ ਆ, ਕੱਲਾ ਕੱਲਾ ਬੱਚਾ ਵਾ।
ਸ਼ਾਮ ਨੂੰ ਛੇ ਵਜੇ ਇਹ ਸ਼ਾਮਲੀ ਤੋਂ ਚੱਲਦੇ ਆ ਹਰਿਦੁਆਰ ਦੇ ਲਈ। ਰਾਤ ਦੇ ਤਕਰੀਬਨ ਇੱਕ ਵਜੇ ਇਹਨਾਂ ਦੀ ਕਾਰ ਦਾ ਐਕਸੀਡੈਂਟ ਹੁੰਦਾ। ਮੌਕੇ ਤੇ ਜਿਨ੍ਹਾਂ ਨੇ ਇਹ ਕਾਰ ਲੰਘਦੀ ਦੇਖੀ ਆ, ਉਹਨਾਂ ਦੇ ਅਕੋਰਡਿੰਗ ਕਾਰ ਨੂੰ ਬਹੁਤ ਹੀ ਜ਼ਿਆਦਾ ਸਪੀਡ ਦੇ ਉੱਪਰ ਚਲਾਇਆ ਜਾ ਰਿਹਾ ਸੀ। ਐਕਸੀਡੈਂਟ ਤੋਂ ਬਾਅਦ ਇਹਨਾਂ ਚਾਰੇ ਦੇ ਚਾਰੇ ਨੌਜਵਾਨਾਂ ਦੀ ਮੌਤ ਹੋ ਜਾਂਦੀ ਆ। ਪਰਮਜੀਤ, ਜਿਹਦਾ ਵਿਆਹ ਨੌਂ ਤਰੀਕ ਨੂੰ ਰੱਖਿਆ ਗਿਆ ਸੀ, ਅਸ਼ੀਸ਼, ਜਿਹਦਾ ਵਿਆਹ ਫਰਵਰੀ ਦੇ ਵਿੱਚ ਹੋਣਾ ਸੀ, ਤੇ ਸਾਹਿਲ, ਜਿਹਦਾ ਵਿਆਹ ਹੁਣ ਤੋਂ ਕੁਝ ਮਹੀਨੇ ਪਹਿਲਾਂ ਹੋਇਆ ਸੀ, ਤੇ ਚੌਥਾ ਹੁੰਦਾ ਵਿਵੇਕ। ਚਾਰੇ ਨੌਜਵਾਨ ਨੇ ਆਪਣੇ ਆਪਣੇ ਪਰਿਵਾਰ ਦੀ ਕੱਲੀ ਕੱਲੀ ਸੰਤਾਨ ਆ। ਇਸੇ ਕਰਕੇ ਮੈਂ ਹਮੇਸ਼ਾ ਆਪਣੇ ਵੀਡੀਓਜ਼ ਦੇ ਵਿੱਚ ਕਹਿੰਦਾ ਹੁੰਨਾ, ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ। ਸਪੀਡ ਤੁਹਾਨੂੰ ਥੋੜੀ ਦੇਰ ਦੇ ਲਈ ਥ੍ਰਿਲ ਤਾਂ ਦੇ ਦਿੰਦੀ ਹੈ, ਐਕਸਾਈਟਮੈਂਟ ਦੇ ਦਿੰਦੀ ਆ, ਪਰ ਉਸ ਤੋਂ ਬਾਅਦ ਇੱਕ ਬਹੁਤ ਲੰਬਾ ਸਮਾਂ ਸ਼ੁਰੂ ਹੋ ਜਾਂਦਾ ਵਾ ਪੂਰੇ ਦੇ ਪੂਰੇ ਪਰਿਵਾਰ ਦੇ ਲਈ ਦੁੱਖਾਂ ਦਾ, ਗਮਾਂ ਦਾ। ਨਿਊਯਾਰਕ ਦੇ ਮੇਅਰ ਬਣ ਚੁੱਕੇ ਨੇ ਜ਼ੋਹਰਾਨ ਮਾਮਦਾਨੀ। ਹੁਣ ਮੈਂ ਵੀ ਸਿੱਖ ਗਿਆ ਮਾਮਦਾਨੀ ਕਹਿਣਾ। ਪਿਛਲੇ ਵੀਡੀਓ ਦੇ ਵਿੱਚ ਮਾਮਾਦਾਨੀ ਕਹਿਤਾ ਸੀ, ਲੋਕਾਂ ਨੂੰ ਲੱਗਿਆ ਕਿ ਸ਼ਾਇਦ ਇਹੀ ਦੁਨੀਆ ਦੀ ਸਭ ਤੋਂ ਵੱਡੀ ਮਿਸਟੇਕ ਹੋ ਚੁੱਕੀ ਆ, ਪਰ ਚਲੋ ਕੋਈ ਗੱਲ ਨਹੀਂ। ਪਰ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਪੜ੍ਹਨ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਮਾਮਦਾਨੀ ਹੋਣਾ ਦੇ ਨਾਮ ਨੂੰ ਥੋੜਾ ਜਿਹਾ ਗਲਤ ਪ੍ਰੋਨਾਂਸ ਕਰਨਾ ਹੀ ਸ਼ਾਇਦ ਦੁਨੀਆ ਦੀ ਸਭ ਤੋਂ ਜ਼ਿਆਦਾ ਵੱਡੀ ਗਲਤੀ ਸੀ, ਪਰ ਇਸ ਵਾਰ ਮੈਂ ਇਹਦਾ ਖਿਆਲ ਰੱਖੂੰਗਾ। ਜ਼ੋਹਰਾਨ ਮਾਮਦਾਨੀ ਹੋਣਾ ਨੇ ਹੁਣ ਤੋਂ ਕੁਝ ਦੇਰ ਪਹਿਲਾਂ ਨਿਊਯਾਰਕ ਪੁਲਿਸ ਡਿਪਾਰਟਮੈਂਟ ਵਾਲਿਆਂ ਦੇ ਬਾਰੇ ਦੇ ਵਿੱਚ ਕੁਝ ajeebo gareeb ਬਿਆਨ ਦਿੱਤੇ, ਸਖਤ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਰੇਸਿਸਟ ਤੱਕ ਕਹਿਤਾ, ਤੇ ਇਸ ਤੋਂ ਅੱਗੇ ਵੀ ਕਾਫੀ ਹੋਰ ਚੀਜ਼ਾਂ ਕਹੀਆਂ ਗਈਆਂ। ਤੇ ਹੁਣ ਇੱਕ ਨਵਾਂ ਵਰਤਾਰਾ ਸ਼ੁਰੂ ਹੋ ਚੁੱਕਿਆ ਵਾ ਨਿਊਯਾਰਕ ਪੁਲਿਸ ਡਿਪਾਰਟਮੈਂਟ ਦੇ ਵਿੱਚ, ਜਦੋਂ ਤੋਂ ਜ਼ੋਹਰਾਨ ਹੋਣੀ ਨਿਊਯਾਰਕ ਦੇ ਮੇਅਰ ਬਣੇ ਆ। ਇਹ ਵਰਤਾਰਾ ਕੀ ਆ? ਬਹੁਤ ਸਾਰੇ police officer New York police department ਦੇ ਆਪਣੀਆਂ ਨੌਕਰੀਆਂ ਛੱਡ ਰਹੇ ਆ। ਪਿਛਲੇ ਸਾਲ ਇਸੇ ਮਹੀਨੇ ਦੇ ਵਿੱਚ ਨਿਊਯਾਰਕ ਦੇ ਵਿੱਚੋਂ ਇੱਕ ਸੌ ਇਕਿਆਸੀ ਪੁਲਿਸ ਅਫਸਰਾਂ ਨੇ ਨੌਕਰੀ ਛੱਡੀ ਸੀ, ਉਹ ਅੰਕੜਾ ਹੁਣ ਵੱਧ ਕੇ ਹੋ ਚੁੱਕਿਆ ਵਾ ਦੋ ਸੌ ਪੰਤਾਲੀ। ਐਨ ਵਾਈ ਪੀ ਡੀ ਵਾਲੇ ਹਾਲੇ ਤੱਕ ਇਸ ਸਾਲ ਦੇ ਵਿੱਚ ਦੋ ਹਜ਼ਾਰ ਨੌ ਸੌ ਗਿਆਰਾਂ ਨਵੇਂ ਲੋਕਾਂ ਨੂੰ ਭਰਤੀ ਕਰ ਚੁੱਕੇ ਆ, ਤੇ ਇਹ ਭਰਤੀ ਕਰਨ ਦਾ ਅੰਕੜਾ ਸਾਲ ਦੋ ਹਜ਼ਾਰ ਛੇ ਤੋਂ ਬਾਅਦ ਸਭ ਤੋਂ ਜ਼ਿਆਦਾ ਦਾ ਵਾ। ਪਰ ਇਹਦਾ ਕਾਰਨ ਇਹ ਹੈਗਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਫੀਸਰ ਨੇ ਉਹ ਜੌਬ ਨੂੰ ਛੱਡ ਕੇ ਜਾ ਰਹੇ ਆ। ਇਸ ਟਾਈਮ ਐਨ ਵਾਈ ਪੀ ਡੀ ਦੇ ਵਿੱਚ ਟੋਟਲ ਤੇਤੀ ਹਜ਼ਾਰ ਸੱਤ ਸੌ ਪੰਤਾਲੀ ਆਫੀਸਰ ਕੰਮ ਕਰ ਰਹੇ ਆ। ਅੱਜ ਤੱਕ ਦਾ ਜਿਹੜਾ ਸਭ ਤੋਂ ਹਾਈਐਸਟ ਅੰਕੜਾ, ਸਭ ਤੋਂ ਜ਼ਿਆਦਾ ਕਰਮਚਾਰੀ ਐਨ ਵਾਈ ਪੀ ਡੀ ਦੇ ਵਿੱਚ ਕਦੇ ਕੰਮ ਕਰਦੇ ਸੀ, ਉਹ ਅੰਕੜਾ ਸੀਗਾ ਸਾਲ ਦੋ ਹਜ਼ਾਰ ਦਾ। ਉਦੋਂ ਆਫੀਸਰਾਂ ਦੀ ਗਿਣਤੀ ਸੀ ਚਾਲੀ ਹਜ਼ਾਰ ਦੋ ਸੌ ਪਚਾਸੀ। ਹੁਣ ਕਿਸੇ ਵੀ ਕੰਟਰੀ ਨੂੰ ਜੇ ਆਪਾਂ ਡਿਵੈਲਪਡ ਕੰਟਰੀ ਕਹਿਣਾ ਵਾ ਤਾਂ ਉਹਦੇ ਤਾਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ, ਕਿੰਨੇ ਹਜ਼ਾਰ ਲੋਕਾਂ ਦੇ ਪਿੱਛੇ ਕਿੰਨੇ ਡਾਕਟਰ ਨੇ, ਟੀਚਰ ਨੇ, ਪੁਲਿਸ ਆਫੀਸਰ ਨੇ। ਤੇ ਇਸ ਤੋਂ ਅੱਗੇ ਆ ਕਿ ਜ਼ੋਹਰਾਨ ਹੋਣਾ ਨੇ ਐਨ ਵਾਈ ਪੀ ਡੀ ਵਾਲਿਆਂ ਨੂੰ ਡੀਫੰਡ ਕਰਨ ਦੀਆਂ ਵੀ ਗੱਲਾਂ ਕੀਤੀਆਂ ਨੇ, ਮਤਲਬ ਕਿ ਉਹਨਾਂ ਦੇ ਜਿਹੜੇ ਫੰਡ ਵਗੈਰਾ ਨੇ ਉਹਨਾਂ ਦੇ ਵਿੱਚ ਕਟੌਤੀ ਕਰਨ ਦੀਆਂ ਗੱਲਾਂ ਕੀਤੀਆਂ ਨੇ।
ਸਾਡੀਆਂ ਸਰਕਾਰਾਂ ਕਰਪਟ ਨੇ, ਕੋਈ ਵੀ ਚੰਗਾ ਨਿਯਮ ਪਾਸ ਨਹੀਂ ਹੁੰਦਾ, ਕੋਈ ਵੀ ਚੀਜ਼ ਜਿਹੜੀ ਬਹੁਤ ਹੀ ਜ਼ਿਆਦਾ ਬੁਰੀ ਕੋਈ ਚੱਲ ਰਹੀ ਹੈਗੀ ਆ ਸਿਸਟਮ ਦੇ ਵਿੱਚ, ਉਹਨੂੰ ਨਕੇਲ ਪਾਉਣ ਦੇ ਲਈ ਕੁਝ ਵੀ ਨਹੀਂ ਕੀਤਾ ਜਾਂਦਾ। ਇਹ ਸਾਰੀਆਂ ਗੱਲਾਂ ਆਪਾਂ ਸਾਰਿਆਂ ਨੂੰ ਪਤਾ ਨੇ। ਪਰ ਮੇਰੀ ਹੁਣ ਤੱਕ ਦੀ ਤਰਤਾਲੀ ਕੁ ਸਾਲ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਇੱਕ ਕਾਨੂੰਨ ਮੈਂ ਦੇਖਿਆ ਵਾ ਪਾਸ ਹੁੰਦਾ ਹੋਇਆ, ਕੋਈ ਇੱਕ ਬਹੁਤ ਹੀ ਵੱਡੀ ਕੁਰੀਤੀ ਨੂੰ ਪੂਰੀ ਸਖਤੀ ਦੀ ਤਰ੍ਹਾਂ ਦੇ ਨਾਲ ਰੋਕਿਆ ਜਾਣਾ, ਉਹ ਹੈਗਾ ਵਾ ਜਿਹੜੀਆਂ ਵੀ ਆਨਲਾਈਨ ਬੈਟਿੰਗ ਵੈਬਸਾਈਟਸ ਵਗੈਰਾ ਬਣੀਆਂ ਹੋਈਆਂ ਨੇ, ਐਪਸ ਨੇ, ਆਈ ਪੀ ਐਲ ਦੇ ਨਾਲ ਰਿਲੇਟਡ, ਖੇਡਾਂ ਦੇ ਨਾਲ ਰਿਲੇਟਡ, ਜਿਨ੍ਹਾਂ ਦੇ ਕਰਕੇ ਲੱਖਾਂ ਲੋਕਾਂ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਆ, ਹਜ਼ਾਰਾਂ ਲੋਕਾਂ ਨੇ ਆਪਣੀ ਜ਼ਿੰਦਗੀ ਬਰਬਾਦ ਕਰਤੀ। ਤੇ ਇਹ ਉਹੀ ਐਪਸ ਨੇ ਜਿਨ੍ਹਾਂ ਦੀਆਂ ਐਡਸ ਕਰਦੇ ਨੇ ਇੰਡੀਆ ਦੇ ਸਭ ਤੋਂ ਵੱਡੇ ਵੱਡੇ ਬਾਲੀਵੁੱਡ ਦੇ ਸਿਤਾਰੇ, ਕ੍ਰਿਕਟ ਦੇ ਸਿਤਾਰੇ, ਰੋਹਿਤ ਸ਼ਰਮਾ ਹੋਵੇ, ਵਿਰਾਟ ਕੋਹਲੀ ਹੋਵੇ, ਧੋਨੀ ਹੋਵੇ, ਆਮਿਰ ਖਾਨ ਹੋਵੇ, ਯੁਵਰਾਜ ਸਿੰਘ ਹੋਵੇ, ਇਹਨਾਂ ਸਾਰੇ ਲੋਕਾਂ ਨੇ ਮੋਟੀ-ਮੋਟੀ ਫੀਸ ਲੈ ਕੇ ਇਸ ਤਰ੍ਹਾਂ ਦੀਆਂ ਐਪਸ ਨੂੰ ਐਂਡੋਰਸ ਕੀਤਾ। ਇਹਦੇ ਉੱਪਰ ਮੈਂ ਸਪੈਸ਼ਲ ਇੱਕ ਵੀਡੀਓ ਵੀ ਬਣਾਇਆ ਹੋਇਆ, ਤੁਸੀਂ ਇਸੇ ਚੈਨਲ ਦੇ ਉੱਪਰ ਮੇਰਾ ਉਹ ਵੀਡੀਓ ਦੇਖ ਸਕਦੇ ਹੋ। ਪਰ ਹੁਣ ਇਹਨਾਂ ਚੀਜ਼ਾਂ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਰੋਕ ਲੱਗ ਚੁੱਕੀ ਆ। ਗੌਰਮੈਂਟ ਕਾਨੂੰਨ ਪਾਸ ਕਰਦੀ ਰਹਿੰਦੀ ਆ, ਪਰ ਉਸ ਕਾਨੂੰਨ ਨੂੰ ਲਾਗੂ ਕਰਨ ਦਾ ਜੁੰਮਾ ਹੁੰਦਾ ਵਾ ਅਧਿਕਾਰੀਆਂ ਦੇ ਉੱਪਰ। ਤੇ ਇੱਕ ਅਧਿਕਾਰੀ ਦਾ ਨਾਮ ਖਾਸ ਕਰਕੇ ਚਰਚਾ ਦੇ ਵਿੱਚ ਆ ਰਿਹਾ ਵਾ, ਤੇ ਇਹ ਹੈਗੇ ਨੇ ਉੱਨੀ ਸੌ ਛਿਆਨਵੇਂ ਬੈਚ ਦੇ ਆਈ ਪੀ ਐਸ ਆਫੀਸਰ ਵੀ ਸੀ ਸੱਜਣਾਰ। ਹੈਦਰਾਬਾਦ ਦੇ ਇਹ ਪੁਲਿਸ ਕਮਿਸ਼ਨਰ ਨੇ ਤੇ ਸਪੈਸ਼ਲੀ ਇਹਨਾਂ ਹੀ ਬੈਟਿੰਗ ਦੀਆਂ ਵੈਬਸਾਈਟਸ ਨੂੰ ਲੈ ਕੇ ਇਹਨਾਂ ਦਾ ਰਵੱਈਆ ਬਹੁਤ ਹੀ ਜ਼ਿਆਦਾ ਸਖਤ ਆ। ਤੇ ਹੁਣ ਇਹਨਾਂ ਨੇ ਇੰਡੀਆ ਦੇ ਪੁਰਾਣੇ ਕ੍ਰਿਕਟਰ ਸ਼ਿਖਰ ਧਵਨ ਤੇ ਸੁਰੇਸ਼ ਰੈਨਾ, ਇਹਨਾਂ ਦੋਨਾਂ ਦੀ ਸਾਢੇ ਛੇ ਕਰੋੜ ਤੇ ਸਾਢੇ ਚਾਰ ਕਰੋੜ ਰੁਪਈਏ ਦੀ ਪ੍ਰਾਪਰਟੀ ਨੂੰ ਜ਼ਬਤ ਕੀਤਾ। ਇਸ ਤੋਂ ਇਲਾਵਾ ਯੁਵਰਾਜ ਸਿੰਘ ਦੇ ਉੱਪਰ ਵੀ ਕੇਸ ਚੱਲ ਰਿਹਾ ਵਾ, ਬਾਕੀ ਸਾਰਿਆਂ ਦੇ ਉੱਪਰ ਵੀ ਚੱਲ ਰਿਹਾ ਵਾ। ਤੇ ਵੀਸੀ ਸੱਜਣਾਰ ਹੋਣਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਵੈਬਸਾਈਟਸ ਨੂੰ, ਜਿਹੜੀਆਂ ਐਪਸ ਨੂੰ, ਜਿਹੜੀਆਂ ਜੂਏ ਦੀ ਤਰ੍ਹਾਂ ਦੀਆਂ ਐਪਸ ਨੇ, ਜਿਨ੍ਹਾਂ ਦੇ ਕਰਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਆਤਮ ਹੱਤਿਆ ਕੀਤੀ ਆ, ਤੁਸੀਂ ਲੋਕ ਇਹਨਾਂ ਹੀ ਵੈਬਸਾਈਟਸ ਨੂੰ, ਇਹਨਾਂ ਹੀ ਐਪਸ ਨੂੰ ਮੋਟੀ ਫੀਸ ਲੈ ਕੇ ਐਂਡੋਰਸ ਕਰਦੇ ਹੋ, ਤਾਂ ਤੁਸੀਂ ਕਿਸ ਤਰ੍ਹਾਂ ਦੇ ਲੋਕਾਂ ਦੇ ਰੋਲ ਮਾਡਲ ਹੋਏ? ਪੂਰੀ ਦੁਨੀਆ ਦੇ ਵਿੱਚ ਸੀਰੀਅਲ ਕਿਲਰਸ ਨੂੰ ਲੈ ਕੇ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਰਹਿੰਦੀਆਂ ਨੇ, ਟੀਵੀ ਸੀਰੀਜ਼ ਬਣਦੀਆਂ ਨੇ, ਕਿਤਾਬਾਂ ਲਿਖੀਆਂ ਗਈਆਂ ਨੇ। ਮੇਰੇ ਦੂਸਰੇ ਕ੍ਰਾਈਮ ਵਾਲੇ ਵੀਡੀਓ ਦੇ ਵਿੱਚ ਵੀ ਅਕਸਰ ਇਹਨਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਨਾਰਮਲੀ ਜਦੋਂ ਵੀ ਕਿਸੇ ਸੀਰੀਅਲ ਕਿਲਰ ਦੀ ਇਮੇਜ ਆਪਣੇ ਦਿਮਾਗ ਦੇ ਵਿੱਚ ਆਉਂਦੀ ਆ, ਤਾਂ ਕਦੇ ਵੀ ਸ਼ਾਇਦ ਕਿਸੇ ਹਸਪੀਟਲ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਦਾ ਚਿਹਰਾ ਨਹੀਂ ਦਿਖਿਆ ਹੋਊਗਾ। ਪਰ ਮੈਂ ਤੁਹਾਨੂੰ ਦੱਸ ਦਿੰਨਾ, ਅੱਜ ਤੱਕ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਫੀਮੇਲ ਤੇ ਮੇਲ ਨਰਸਸ ਐਵੇਂ ਦੇ ਰਹੇ ਆ ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਪਣੇ ਅੰਡਰ, ਆਪਣੀ ਦੇਖ ਰੇਖ ਦੇ ਵਿੱਚ ਮਰੀਜ਼ਾਂ ਨੂੰ ਕਤਲ ਕੀਤਾ। ਤੇ ਹੁਣ ਤੋਂ ਕੁਝ ਦਿਨ ਪਹਿਲਾਂ ਜਰਮਨ ਦੇ ਵਿੱਚ ਵੀ ਇੱਕ ਮੇਲ ਨਰਸ ਨੂੰ ਆਪਣੀ ਦੇਖ ਰੇਖ ਦੇ ਅੰਡਰ ਦਸ ਮਰੀਜ਼ਾਂ ਨੂੰ ਕਤਲ ਕਰਨ ਤੇ ਸਤਾਈ ਹੋਰ ਨੂੰ ਕਤਲ ਕਰਨ ਦੀ ਕੋਸ਼ਿਸ਼ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਆ।
ਤੇ ਜਦੋਂ ਇਸ ਮੇਲ ਨਰਸ ਤੋਂ ਇਸ ਚੀਜ਼ ਦਾ ਕਾਰਨ ਪੁੱਛਿਆ ਗਿਆ ਤਾਂ ਉਹਨੇ ਇਹਦਾ ਕਾਰਨ ਦੱਸਿਆ ਆਪਣੇ ਉੱਪਰ ਬਹੁਤ ਹੀ ਜ਼ਿਆਦਾ ਵਰਕਲੋਡ। ਉਹਨੇ ਕਿਹਾ ਕਿ ਹਸਪੀਟਲ ਦੇ ਅੰਦਰ ਨਰਸਸ ਬਹੁਤ ਹੀ ਜ਼ਿਆਦਾ ਘੱਟ ਨੇ, ਮਰੀਜ਼ ਬਹੁਤ ਹੀ ਜ਼ਿਆਦਾ ਨੇ, ਇਸੇ ਕਰਕੇ ਸਾਡੇ ਉੱਪਰ ਵਰਕਲੋਡ ਬਹੁਤ ਹੀ ਜ਼ਿਆਦਾ ਆ। ਇਸੇ ਵਰਕਲੋਡ ਨੂੰ ਘੱਟ ਕਰਨ ਦੇ ਲਈ ਉਹਨੇ ਆਪਣੇ ਅਧੀਨ ਜਿੰਨੇ ਵੀ ਮਰੀਜ਼ ਸੀਗੇ ਉਹਨਾਂ ਦੀ ਗਿਣਤੀ ਨੂੰ ਘੱਟ ਕਰਨਾ ਚਾਹਿਆ ਤੇ ਦਸ ਮਰੀਜ਼ਾਂ ਨੂੰ ਕਤਲ ਕਰਤਾ। ਅਮਰੀਕਾ ਦੇ ਵਿੱਚ ਚਾਰ ਨਵੰਬਰ ਨੂੰ ਹੋਈਆਂ ਇਲੈਕਸ਼ਨਸ ਦੇ ਵਿੱਚ ਬਹੁਤ ਸਾਰੇ ਏਸ਼ੀਅਨ ਮੂਲ ਦੇ, ਇੰਡੀਅਨ ਮੂਲ ਦੇ ਚਿਹਰੇ ਸਾਹਮਣੇ ਆਏ ਆ, ਜਿਹੜੇ ਅਮਰੀਕਾ ਦੇ ਅਲੱਗ-ਅਲੱਗ ਏਰੀਆਜ਼ ਤੋਂ ਆਪਣੇ ਆਪਣੀਆਂ ਵੋਟਾਂ ਦੇ ਵਿੱਚ ਜਿੱਤੇ ਆ। ਨਿਊਯਾਰਕ ਦੇ ਮੇਅਰ ਜ਼ੋਹਰਾਨ ਹੋਣੀ ਉਹਨਾਂ ਦੇ ਵਿੱਚੋਂ ਇੱਕ ਨੇ। ਮਾਮਦਾਨੀ ਮੈਂ ਕਹਿੰਦੇ ਨਹੀਂ, ਆਪਾਂ ਰੌਲੇ ਮੁਕਾ ਦਿੰਨੇ ਆ। ਵਰਜੀਨੀਆ ਦੇ ਵਿੱਚ ਗਜ਼ਾਲਾ ਹਾਸ਼ਮੀ ਨੇ, ਓਹਾਇਓ ਦੇ ਵਿੱਚ ਨੇ ਆਫਤਾਬ ਪੁਰੇਵਾਲ, ਨਿਊ ਜਰਸੀ ਦੇ ਵਿੱਚੋਂ ਰਵੀ ਭੱਲਾ ਤੇ ਕਨੈਕਟੀਕਟ ਦੀ ਸਿਟੀ ਆਫ ਨਾਰਵਿਚ ਦੇ ਵਿੱਚੋਂ ਬਣੇ ਨੇ ਸਵਰਨਜੀਤ ਸਿੰਘ। ਸਵਰਨਜੀਤ ਸਿੰਘ ਹੋਣਾ ਨੇ ਆਪਣੇ ਜਿਹੜੇ ਵਿਰੋਧੀ ਸੀਗੇ ਰਿਪਬਲਿਕਨ ਪਾਰਟੀ ਦੇ ਸਟੇਸੀ ਗੋਲਡ ਤਿੰਨ ਹਜ਼ਾਰ ਨੌ ਸੌ ਅਠੱਤਰ ਵੋਟਾਂ ਲੈ ਕੇ, ਜਦੋਂ ਕਿ ਸਟੇਸੀ ਹੋਣਾ ਨੂੰ ਮਿਲੀਆਂ ਨੇ ਅਠਾਈ ਸੌ ਅਠਾਈ ਵੋਟਾਂ। ਮਤਲਬ ਕਿ ਸਵਰਨਜੀਤ ਸਿੰਘ ਹੋਣਾ ਨੂੰ ਟੋਟਲ ਤਕਰੀਬਨ ਸਤਵੰਜਾ ਪਰਸੈਂਟ ਵੋਟਾਂ ਮਿਲੀਆਂ ਨੇ। ਸਵਰਨਜੀਤ ਸਿੰਘ ਹੋਣਾ ਨੇ ਜਿੱਤਣ ਤੋਂ ਬਾਅਦ ਇੱਕ ਇੰਟਰਵਿਊ ਦਿੱਤੀ। ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਸ਼ਹਿਰ ਨੇ ਜਦੋਂ ਤੋਂ ਮੈਂ ਇੱਥੇ ਆਇਆ ਵਾਂ ਮੈਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਟਾਈਮ ਹੈਗਾ ਉਸੇ ਪਿਆਰ ਨੂੰ ਵਾਪਸ ਮੋੜਨ ਦਾ। ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਤੋਂ ਬਾਅਦ ਬਹੁਤ ਸਾਰੇ ਪਰਿਵਾਰ ਸੀ ਜਿਹੜੇ ਉਹ ਜਾਂ ਤਾਂ ਇੰਡੀਆ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚੋਂ ਪੰਜਾਬ ਵਾਪਸ ਮੁੜ ਆਏ ਜਾਂ ਫਿਰ ਦੇਸ਼ ਨੂੰ ਛੱਡ ਕੇ ਹੀ ਬਾਹਰਲੇ ਦੇਸ਼ਾਂ ਦੇ ਵਿੱਚ ਚਲੇ ਗਏ। ਉਹਨਾਂ ਦੇ ਵਿੱਚੋਂ ਸਵਰਨਜੀਤ ਸਿੰਘ ਹੋਣਾ ਦਾ ਪਰਿਵਾਰ ਇੱਕ ਸੀਗਾ। ਤੇ ਸਵਰਨਜੀਤ ਸਿੰਘ ਹੋਣੀ ਅੱਗੇ ਕਹਿੰਦੇ ਆ ਕਿ ਹਾਲਾਂਕਿ ਇੱਥੇ ਆ ਕੇ ਵੀ ਜਿਹੜੀ ਚਮੜੀ ਦੇ ਅਗੇਂਸਟ, ਕਿਸੇ ਧਰਮ ਦੇ ਅਗੇਂਸਟ, ਫਿਰਕੇ ਦੇ ਅਗੇਂਸਟ ਜਾਂ ਕਿਸੇ ਦੇਸ਼ ਦੇ ਅਗੇਂਸਟ ਜਿਹੜੀ ਨਫ਼ਰਤ ਹੈਗੀ ਆ, ਭਾਵੇਂ ਉਹਦੀ ਲੜਾਈ ਇੱਥੇ ਵੀ ਜਾਰੀ ਆ, ਪਰ ਫਿਰ ਵੀ ਇਸ ਸ਼ਹਿਰ ਨੇ ਤੇ ਇਸ ਸ਼ਹਿਰ ਦੇ ਲੋਕਾਂ ਨੇ ਮੈਨੂੰ ਉਸ ਨਫ਼ਰਤ ਤੋਂ ਬਚਾਈ ਰੱਖਿਆ ਵਾ ਤੇ ਨਾਲ ਦੀ ਨਾਲ ਹੀ ਹੁਣ ਫਾਈਨਲੀ ਮੈਨੂੰ ਮੌਕਾ ਦਿੱਤਾ ਇਸੇ ਸ਼ਹਿਰ ਦੀ ਬਦਲੇ ਦੇ ਵਿੱਚ ਸੇਵਾ ਕਰਨ ਦਾ। ਸਵਰਨਜੀਤ ਸਿੰਘ ਹੋਣੀ ਇੱਕ ਰੀਅਲ ਸਟੇਟ ਡਿਵੈਲਪਰ ਨੇ, ਨਾਲ ਦੀ ਨਾਲ ਉਹਨਾਂ ਦਾ ਇੱਕ ਗੈਸ ਸਟੇਸ਼ਨ ਵੀ ਆ। ਮੇਅਰ ਦੀ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਸਵਰਨਜੀਤ ਸਿੰਘ ਹੋਣੀ ਕੌਂਸਲ ਦੇ ਵਿੱਚ ਅਲੱਗ-ਅਲੱਗ ਪੋਸਟਾਂ ਦੇ ਉੱਪਰ ਰਹਿ ਚੁੱਕੇ ਆ। ਤਾਂ ਇਹ ਸੀਗੀਆਂ ਜੀ ਅੱਜ ਦੀਆਂ ਆਪਣੀਆਂ ਕੁਝ ਖਬਰਾਂ। ਮੈਨੂੰ ਉਮੀਦ ਆ ਕਿ ਇਹਨਾਂ ਸਾਰਿਆਂ ਤੋਂ ਬਾਅਦ ਤੁਹਾਡੀ ਜਾਣਕਾਰੀ ਦੇ ਵਿੱਚ ਥੋੜਾ ਬਹੁਤ ਵਾਧਾ ਜ਼ਰੂਰ ਹੋਇਆ ਹੋਊਗਾ ਤੇ ਇਸੇ ਉਮੀਦ ਦੇ ਨਾਲ ਹੁਣ ਇਸ ਵੀਡੀਓ ਨੂੰ ਮੈਂ ਇੱਥੇ ਹੀ ਖਤਮ ਕਰਦਾ।